ਵਾਹਿਗੁਰੁ ਆਖਣ ਦਾ ਜਿਹਨੂੰ ਰਸ ਆਵੇ, ਰਾਮ ਉਹਦੀ ਰਸਨਾ ਤੇ। ਅੱਲਾਹੂ ਅੱਲਾਹੂ ਆਖਣ ਦਾ ਜਿਸਨੂੰ ਰਸ ਆਵੇ, ਅੱਲਾਹ ਉਹਦੀ ਜ਼ਬਾਨ ਤੇ। ਰਾਮ ਰਾਮ ਆਖਣ ਦਾ ਜਿਹਨੂੰ ਰਸ ਆਉਣ ਲੱਗ ਪਵੇ, ਤਾਂ ਰਾਮ ਉਸ ਦੀ ਜ਼ਬਾਨ ਤੇ ਵਸ ਗਏ। ਇਹ ਪਹਿਚਾਣ ਹੈ। ਜਿੰਨੇ ਚਿਰ ਤੱਕ ਰਸ ਨਹੀਂ ਆਉਂਦਾ, ਤਾਂ ਇੱਕ ਗੱਲ ਸਮਝ ਲੈਣੀ, ਅਜੇ ਪ੍ਰਭੂ ਦੀ ਰਸਨਾ ਤੇ ਨਹੀਂ ਵਸਿਆ, ਜ਼ਬਾਨ ਤੇ ਨਹੀਂ ਵਸਿਆ। ਸਤਿਗੁਰੂ ਕਹਿੰਦੇ ਨੇ, ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਮੈਂ ਉਹਦੇ ਦਾਸਾਂ ਦਾ ਦਾਸ ਹਾਂ। ਕਿਹਦੇ? ਜਿਹਦੀ ਜ਼ਬਾਨ ਤੇ ਪ੍ਰਮਾਤਮਾ ਵਸ ਗਿਆ, ਈਸ਼ਵਰ ਵਸ ਗਿਆ।